ਆਪਣੀ ਪਹਿਲੀ ਉਦਾਸੀ ਸਮਾਪਤ ਕਰਕੇ ਸੁਲਤਾਨਪੁਰ ਦੀ ਧਰਤੀ ਦੇ ਉੱਪਰ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਆਉਣਾ ਸੁਣਿਆ। ਆਉਣਾ ਸੁਣ ਕੇ ਸਾਰੇ ਨਗਰ ਦੇ ਲੋਕ ਜਿਹੜੇ ਸਨ ਉਹ ਇਕੱਤਰ ਹੋਏ, ਗੁਰੂ ਬਾਬੇ ਦੇ ਚਰਨਾਂ ਦੇ ਉੱਪਰ ਝੁਕ ਗਏ। ਗੁਰੂ ਨਾਨਕ ਸਾਹਿਬ ਮਹਾਰਾਜ ਆਪਣੇ ਸਤਿਕਾਰਯੋਗ ਭੈਣ ਬੇਬੇ ਨਾਨਕੀ ਜੀ, ਭਾਈਆ ਜੈ ਰਾਮ ਜੀ ਨੂੰ ਮਿਲੇ, ਨਵਾਬ ਦੌਲਤ ਖਾਨ ਲੋਧੀ ਮਿਲਿਆ, ਪਰਿਵਾਰ ਦੇ ਜੀ ਮਿਲੇ। ਕੁਝ ਦਿਨ ਗੁਰੂ ਨਾਨਕ ਸਾਹਿਬ ਮਹਾਰਾਜ ਸੁਲਤਾਨਪੁਰ ਦੀ ਧਰਤੀ ਤੇ ਰਹਿਣ ਤੋਂ ਬਾਅਦ ਫਿਰ ਤਲਵੰਡੀ ਵਾਲੇ ਪਾਸੇ ਨੂੰ ਚਾਲਾ ਪਾਉਂਦੇ ਆ। ਗੁਰੂ ਨਾਨਕ ਸਾਹਿਬ ਮਹਾਰਾਜ ਫਿਰ ਤਲਵੰਡੀ ਦੀ ਧਰਤੀ ਤੇ ਆਉਂਦੇ ਆ। ਹੁਣ ਇੰਨਾ ਚਿਰ ਨੂੰ ਸਤਿਕਾਰਯੋਗ ਮਹਿਤਾ ਕਲਿਆਣ ਦਾਸ ਦੀ ਉਮਰ ਲਗਭਗ ਪਝੱਤਰ ਕੁ ਸਾਲ ਦੀ ਹੋ ਚੁੱਕੀ ਸੀ, ਕਿਉਂਕਿ ਸਤਾਹਠ ਸਾਲ ਦੀ ਉਮਰ ਸੀ ਜਦੋਂ ਗੁਰੂ ਨਾਨਕ ਸਾਹਿਬ ਮਹਾਰਾਜ ਤੁਰੇ ਸੀ, ਤੇ ਸਵਾ ਅੱਠ ਸਾਲ ਦੀ ਉਦਾਸੀ ਕਰਕੇ ਪੂਰਬ ਤੋਂ ਦੱਖਣ ਥਾਣੀ ਹੋ ਕੇ ਲੋਕਾਂ ਨੂੰ ਨਵਾਂ ਰਾਹ ਵਿਖਾਉਂਦਿਆਂ ਹੋਇਆਂ, ਸੱਚ ਦਾ ਉਪਦੇਸ਼ ਦਿੰਦਿਆਂ ਹੋਇਆਂ ਗੁਰੂ ਨਾਨਕ ਸਾਹਿਬ ਮਹਾਰਾਜ ਵਾਪਸ ਆਏ ਸੀ। ਹੁਣ ਮਹਿਤਾ ਕਾਲੂ ਜੀ ਦੀ ਉਮਰ ਲਗਭਗ ਪਝੱਤਰ ਸਾਲਾਂ ਦੀ ਹੋ ਚੁੱਕੀ ਸੀ। ਮਹਿਤਾ ਕਾਲੂ ਜੀ ਨੂੰ ਆਣ ਕੇ ਗੁਰੂ ਨਾਨਕ ਸਾਹਿਬ ਮਹਾਰਾਜ ਮਿਲੇ। ਹੁਣ ਜਿਹੜਾ ਪਹਿਲਾਂ ਬੱਤੀ ਸਾਲਾਂ ਦੇ ਵਿੱਚ ਹੋਇਆ ਸੀ, ਪਹਿਲੇ ਬੱਤੀ ਸਾਲ ਕਿ ਗੁਰੂ ਨਾਨਕ ਸਾਹਿਬ ਮਹਾਰਾਜ ਕੁਝ ਹੋਰ ਕਰਦੇ ਸੀ, ਕਾਲੂ ਜੀ ਕੁਝ ਹੋਰ ਚਾਹੁੰਦੇ ਸੀ। ਬਾਅਦ ਵਿੱਚ ਸੁਲਤਾਨਪੁਰ ਦੀ ਧਰਤੀ ਦੇ ਉੱਪਰ ਜਾਣ ਤੋਂ ਬਾਅਦ ਕਾਲੂ ਜੀ ਨੂੰ ਸਮਝ ਆ ਗਈ ਵੀ ਜੋ ਨਾਨਕ ਕਰ ਰਿਹਾ ਉਹ ਠੀਕ ਹੈ। ਤਾਂ ਓਨਾ ਚਿਰ ਨੂੰ ਗੁਰੂ ਨਾਨਕ ਸਾਹਿਬ ਮਹਾਰਾਜ ਉਦਾਸੀਆਂ ਤੇ ਚਲ ਗਏ ਸੀ। ਹੁਣ ਮਹਿਤਾ ਕਾਲੂ ਜੀ ਜਿਹੜੇ ਸਨ ਉਹ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਗਲਵੱਕੜੀ ਪਾ ਕੇ ਘੁੱਟ ਕੇ ਪਿਆਰ ਦਿੰਦੇ ਐ। ਹੁਣ ਉਹ ਪਿਛਲੇ ਗਿਲੇ ਸ਼ਿਕਵੇ ਸਾਰੇ ਖਤਮ ਹੋ ਚੁੱਕੇ ਸੀ। ਮਾਤ ਤ੍ਰਿਪਤਾ ਜੀ ਨੂੰ ਮਿਲੇ। ਮਿਲਣ ਤੋਂ ਬਾਅਦ ਗੁਰੂ ਨਾਨਕ ਸਾਹਿਬ ਮਹਾਰਾਜ ਜਾਂਦੇ ਐ ਰਾਏ ਬੁਲਾਰ ਜੀ ਦੇ ਕੋਲ। ਰਾਏ ਬੁਲਾਰ ਜੀ ਦੇ ਕੋਲ ਜਾ ਕੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਵੱਡਾ ਜਾਣ ਕੇ ਉਹਨਾਂ ਨੂੰ ਝੁਕਣ ਦੀ ਕੋਸ਼ਿਸ਼ ਕੀਤੀ। ਸੇਵਕ ਨੇ ਕੋਲ ਖਲੋਤਿਆਂ ਕਿਹਾ, ਕਹਿਣ ਲੱਗੇ, ਰਾਏ ਜੀ ਆ ਗਏ ਐ ਜਿਨ੍ਹਾਂ ਨੂੰ ਤੁਸੀਂ ਰੋਜ਼ ਯਾਦ ਕਰਦੇ ਹੋ। ਰਾਏ ਕਹਿਣ ਲੱਗੇ, ਕੌਣ, ਗੁਰੂ ਨਾਨਕ ਆ ਗਿਆ? ਕੋਲ ਖੜੇ ਨੌਕਰ ਨੇ ਕਿਹਾ, ਹਾਂ ਗੁਰੂ ਨਾਨਕ ਸਾਹਿਬ ਆ ਗਏ ਐ। ਤੇ ਰਾਏ ਰਾਏ ਕੰਬਦੇ ਹੋਏ ਹੱਥਾਂ ਨਾਲ, ਫੁਰਕਦੇ ਹੋਏ ਬੁੱਲਾਂ ਨਾਲ ਕਹਿਣ ਲੱਗਿਆ, ਉਹ ਕਹਿੰਦਾ, ਨਾਨਕ ਛੇਤੀ ਕਰ, ਮੈਨੂੰ ਸੀਨੇ ਦੇ ਨਾਲ ਲਾ ਲੈ, ਮੇਰੇ ਸਰੀਰ ਵਿੱਚ ਇੰਨੀ ਸਮਰੱਥਾ ਨਹੀਂ ਕਿ ਮੈਂ ਉੱਠ ਕੇ ਹੁਣ ਤੈਨੂੰ ਮਿਲ ਸਕਾਂ, ਮੈਨੂੰ ਬੈਠੇ ਨੂੰ ਘੁੱਟ ਕੇ ਗਲਵੱਕੜੀ ਪਾ। ਪਾਉਣ ਦੀ ਦੇਰ ਸੀ ਕਿ ਰਾਏ ਜਿਹੜਾ ਸੀ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਹੱਥਾਂ ਦੇ ਵਿੱਚ ਹੀ Akal ਚਲਾਣਾ ਕਰ ਗਿਆ। ਇਉਂ ਕਿਹਾ ਜਾ ਸਕਦਾ ਹੈ। ਉਹ ਤੇ ਬਸ ਉਡੀਕਦਾ ਪਿਆ ਸੀ ਕਦ ਗੁਰੂ ਨਾਨਕ ਸਾਹਿਬ ਮਹਾਰਾਜ ਆਉਣ, ਉਹਨਾਂ ਦੇ ਚਰਨਾਂ ਦੇ ਵਿੱਚ ਬੈਠ ਕੇ ਇਹ ਭੌਰ ਉਡਾਰੀ ਮਾਰ ਜਾਵੇ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਫਿਰ ਮਰਦਾਨੇ ਨੂੰ ਕਿਹਾ, ਮਰਦਾਨਿਆ ਜਾ ਤੂੰ ਵੀ ਘਰ ਜਾ ਕੇ ਆਪਣੇ ਪਰਿਵਾਰ ਨੂੰ ਮਿਲ ਕੇ ਆ। ਮਰਦਾਨਾ ਜੀ ਜਾਂਦੇ ਐ। ਜਦੋਂ ਘਰ ਜਾਂਦੇ ਐ ਤਾਂ ਉਸ ਵੇਲੇ ਭਾਈ ਮਰਦਾਨਾ ਜੀ ਦੀ ਪਤਨੀ ਜਿਹੜੀ ਸੀ ਨਾ, ਉਹ ਘਰ ਦੇ ਵਿੱਚ ਝਾੜੂ ਲਾਉਂਦੇ ਪਏ ਸੀ। ਉਹ ਝਾੜੂ ਲਾਉਂਦਿਆਂ ਉਹਨਾਂ ਚੱਲਦੇ ਆਉਂਦੇ ਕਦਮ ਵੇਖੇ, ਕਦਮ ਵੇਖ ਕੇ ਝੱਟ ਪਛਾਣ ਗਏ। ਉਹਨਾਂ ਨੇ ਜਾ ਕੇ ਭਾਈ ਮਰਦਾਨਾ ਜੀ ਦੇ ਪਿਤਾ ਭਾਈ ਬਦਰੇ ਨੂੰ ਦੱਸਿਆ ਕਿ ਪਿਤਾ ਜੀ ਤੁਹਾਡਾ ਪੁੱਤਰ ਆ ਗਿਆ ਹੈ। ਇੰਨਾ ਚਿਰ ਨੂੰ ਭਾਈ ਮਰਦਾਨਾ ਜੀ ਘਰ ਆਏ। ਇਹਨਾਂ ਨੇ ਆਣ ਕੇ ਆਪਣੇ ਪਿਤਾ ਸਤਿਕਾਰਯੋਗ ਪਿਤਾ ਬਦਰਾ ਜੀ ਨੂੰ ਨਮਸਕਾਰ ਕੀਤੀ, ਮੱਥਾ ਟੇਕਿਆ।
ਇੰਨਾ ਚਿਰ ਨੂੰ ਦੌੜਿਆ ਹੋਇਆ ਇੱਕ ਨਿੱਕਾ ਜਿਹਾ ਬੱਚਾ ਆਇਆ, ਉਹਨੇ ਆਣ ਕੇ ਭਾਈ ਮਰਦਾਨਾ ਜੀ ਦੇ ਪੈਰੀਂ ਹੱਥ ਲਾਏ ਤੇ ਮਰਦਾਨਾ ਪੁੱਛਦਾ, ਇਹ ਕੌਣ ਹੈ? ਤੇ ਮਰਦਾਨਾ ਜੀ ਦੇ ਪਿਤਾ ਨੇ ਕਿਹਾ, ਬਦਰੇ ਨੇ ਕਿਹਾ, ਪੁੱਤਰਾ ਤੂੰ ਤੇ ਲੰਮਾ ਸਮਾਂ ਹੋ ਗਿਆ ਚਲਿਆ ਗਿਆ, ਫਿਰ ਅਸੀਂ ਤੇਰੇ ਤੋਂ ਮਗਰੋਂ, ਤੇਰੇ ਤੋਂ ਪਿੱਛੋਂ ਤੇਰੇ ਪੁੱਤਰ ਸ਼ਹਿਜ਼ਾਦ ਦਾ ਵਿਆਹ ਕੀਤਾ, ਇਹ ਸ਼ਹਿਜ਼ਾਦ ਦਾ ਪੁੱਤਰ ਹੈ। ਤੇ ਮਰਦਾਨਾ ਘਰ ਦੇ ਵਿੱਚ ਇੱਧਰ ਉੱਧਰ ਵੇਖਦਾ ਏ, ਕੁਝ ਲੱਭਦਾ ਪਿਆ ਏ। ਤੇ ਪਿਤਾ ਬਦਰੇ ਨੇ ਕਿਹਾ, ਪੁੱਤਰਾ ਜਿਸ ਮਾਂ ਨੂੰ ਤੂੰ ਲੱਭਦਾ ਪਿਆ ਉਹ ਤੈਨੂੰ ਯਾਦ ਕਰਦੀ ਕਰਦੀ ਇਸ ਸੰਸਾਰ ਤੋਂ ਕੂਚ ਕਰ ਚੁੱਕੀ ਹੈ। ਮਰਦਾਨੇ ਦੀਆਂ ਨੇਤਰਾਂ ਦੇ ਵਿੱਚੋਂ, ਅੱਖਾਂ ਦੇ ਵਿੱਚੋਂ ਨੀਰ ਵਹਿਆ, ਪਰ ਫਿਰ ਉਹਨੇ ਸ਼ੁਕਰਾਨਾ ਕੀਤਾ ਤੇ ਨਾਲੇ ਪਰਿਵਾਰ ਨੂੰ ਕਿਹਾ, ਜੋ ਗੁਰੂ ਨਾਨਕ ਸਾਹਿਬ ਮਹਾਰਾਜ ਕਰ ਸਕਦੇ ਉਹ ਦੁਨੀਆ ਤੇ ਹੋਰ ਕੋਈ ਨਹੀਂ ਕਰ ਸਕਦਾ। ਗੁਰੂ ਨਾਨਕ ਸਾਹਿਬ ਇਸ ਕਲਯੁਗ ਨੂੰ ਤਾਰਨ ਵਾਸਤੇ ਆਏ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਫਿਰ ਦੋ ਸਾਲ ਦੇ ਕਰੀਬ ਆਪਣੇ ਘਰ ਦੇ ਵਿੱਚ ਹੀ ਰਹਿੰਦੇ ਆ। ਫਿਰ ਬਾਬੇ ਨੇ ਕਰਤਾਰਪੁਰ ਸਾਹਿਬ ਦਾ ਨਵਾਂ ਨਗਰ ਜਿਹੜਾ ਸੀ ਉਹ ਵਸਾਇਆ। ਕਰਤਾਰਪੁਰ ਸਾਹਿਬ ਦਾ ਨਵਾਂ ਨਗਰ ਵਸਾਉਣ ਵਾਸਤੇ ਭਾਈ ਜਿੱਤਾ ਰੰਧਾਵਾ ਹੋਵੇ, ਹੋਰ ਜਿਹੜੇ ਗੁਰੂ ਸਾਹਿਬ ਦੇ ਸ਼ਰਧਾਲੂ ਸੀ, ਉਹਨਾਂ ਨੇ ਅਹਿਮ ਯੋਗਦਾਨ ਪਾਇਆ। ਸਿੱਖ ਪੰਥ ਦੀ ਪਹਿਲੀ ਧਰਮਸ਼ਾਲ ਕਰਤਾਰਪੁਰ ਸਾਹਿਬ ਦੀ ਧਰਤੀ ਦੇ ਉੱਪਰ ਬਣਦੀ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਨੇ ਆਪਣੇ ਪਰਿਵਾਰ ਨੂੰ ਸਭ ਤੋਂ ਪਹਿਲਾਂ ਜਾ ਕੇ ਕਰਤਾਰਪੁਰ ਵਸਾਇਆ, ਭਾਈ ਮਰਦਾਨਾ ਜੀ ਦਾ ਪਰਿਵਾਰ ਆਣ ਕੇ ਕਰਤਾਰਪੁਰ ਵਸਿਆ। ਤੇ ਫਿਰ ਇਦਾਂ ਕਰਕੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਨਵਾਂ ਨਗਰ ਵਸਾਉਣ ਤੋਂ ਬਾਅਦ ਫਿਰ ਦੂਸਰੀ ਉਦਾਸੀ ਦੇ ਉੱਪਰ ਜਾਣ ਦਾ ਜਿਹੜਾ ਸੀ ਉਹ ਪ੍ਰੋਗਰਾਮ ਬਣਾਇਆ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੁਨੀਆ ਨੂੰ ਦੱਸਣਾ ਚਾਹੁੰਦੇ ਸੀ ਕਿ ਆਹ ਕਰਤਾਰਪੁਰ ਜਿੱਥੇ ਕੇਵਲ ਸਿੱਖ ਪੰਥ, ਮੇਰੇ ਸਿੱਖ ਜਿਹੜੇ ਵਸਣਗੇ, ਭਾਵ ਇੱਥੇ ਕਿਸੇ ਜਾਤ ਪਾਤ ਦਾ ਕੋਈ ਰੌਲਾ ਨਹੀਂ ਹੋਏਗਾ, ਇੱਥੇ ਕਿਸੇ ਪ੍ਰਕਾਰ ਦਾ ਕੋਈ ਵਿਤਕਰਾ ਨਹੀਂ ਹੋਏਗਾ, ਇੱਥੇ ਸਭੈ ਸਾਂਝੀ ਵਾਲ ਸਦਾਇਨ, ਇੱਥੇ ਸਾਂਝੀਵਾਲਤਾ ਦੀ ਗੱਲ ਹੋਏਗੀ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਇਦਾਂ ਜਗਤ ਜਲੰਦੇ ਨੂੰ ਤਾਰਿਆ।